ਸਾਰਿਆਂ ਨੂੰ ਸੱਚੀ ਗੱਲ ਜੀ ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਕੱਲ 7 ਮਈ 2025 ਨੂੰ ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਮਾਨਯੋਗ ਮਿਨਿਸਟਰੀ ਆਫ ਹੋਮ ਅਫੇਅਰਸ ਪੰਜਾਬ ਸਰਕਾਰ ਦੀ ਹਦਾਇਤਾਂ ਅਨੁਸਾਰ ਅਸੀਂ ਮੌਕ ਡ੍ਰਿਲ ਦਾ ਆਯੋਜਨ ਕਰਾਇਆ ਸੀ ਏਸੀ ਕਤਾਰ ਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਸਾਡਾ ਤਾਲਮੇਲ ਲਗਾਤਾਰ ਇੰਡੀਅਨ 에ਅਰ ਫੋਰਸ ਅਤੇ ਆਰਮੀ ਨਾਲ ਵੀ ਬਣਿਆ ਹੋਇਆ ਹੈ ਸਾਡੀ ਟੀਮਸ ਐਕਟੀਵੇਟਡ ਹੈਗੇ ਹਨੀ ਔਰ સમાન સ્થિતિ સ્થિતિ સારી પૂરી સા માનતે હે લેકિન ફેરલી જનરલ પ્રિપેર્ડનેસ દી કાર્યવાહી સાડે વેલો કીતી જા રહી હૈ મેં તોડનેલ એહી ભી ખાસ જાનકારી સાંજી કરના ચાહની હૈ ઓર سارے હોશિયારપુર નિવાસીયા નુ એપીલ કરના ચાહની કે કિતھے ભી કોઈ અનપਛાતી વસ્તુ જે કિસી વેપન કે શહેર કે મોહллеજ ਮਿਲਦੀ ਹੈ ਕਿਤੇ ਵੀ ਇਹ ਇਸ ਤਰ੍ਹਾਂ ਦੀ ਕੋਈ ਵੀ ਵਸਤੂ ਪਾਈ ਜਾਂਦੀ ਹੈ ਤਾਂ ਉਹਦੇ ਨੇੜੇ ਨਾ जाया ਜਾਵੇ ਉਹਨੂੰ ਕਿਸੇ ਤਰ੍ਹਾਂ ਦੇ ਨਾਲ ਵੀ ਛੇੜਨ ਦੀ ਕੋਸ਼ਿਸ਼ ਨਾ ਕੀਤੀ ਜਾਵੇ ਉਹਦੀ ਸਿਰਫ ਰਿਪੋਰਟਿੰਗ ਆਪਣੇ ਨੇੜੇ ਦੇ ਥਾਣੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਨੂੰ ਕੀਤੀ ਜਾਵੇ ਤਾਂ ਕਿ ਸੇਫਲੀ ਉਸ ਵਸਤੂ ਨੂੰ ਫੋਰੈਂਸਿਕਲੀ ਐਗਜ਼ਾਮਨ ਕਰਾ ਕੇ ਆਰਮੀ ਜਾਂ ਇੰਡੀਅਨ 에ਅਰਫੋਰਸ ਤਾਂਕ ਰਿਕਵਰੀ ਲਈ ਪਹੁੰਚਾਇਆ ਜਾ ਸਕੇ ਮੇਰੀ ਸੇਰ ਸਾਰਿਆਂ ਨੂੰ ਬੇਨਤੀ ਹੈ ਕਿ ਜੇ ਕੋਈ ਵੀ ਅਣਪਛਾਤੀ ਵਸਤੂ ਕਿਸੇ ਪਿੰਡ ਸ਼ਹਿਰ ਮੁਹੱਲੇ ਦੇ ਵਿੱਚ ਮਿਲਦੀ ਹੈ ਉਹਦੇ ਨੇੜੇ ਨਾ ਜਾਇਆ ਜਾਵੇ ਉਹਨੂੰ ਕਿਸੇ ਤਰ੍ਹਾਂ ਵੀ ਛੇੜਨ ਦੀ ਪ੍ਰਕਿਰਿਆ ਜਾਂ ਕੋਸ਼ਿਸ਼ ਨਾ ਕੀਤੀ ਜਾਵੇ ਮੈਂ ਇਸ ਦੇ ਨਾਲ ਹੀ ਸਾਰਿਆਂ ਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਚਾਹੁੰਨੀ ਹਾਂ ਕਿ ਸਾਰੀ ਸਿਚੁਏਸ਼ਨ ਅੰਡਰ ਕੰਟਰੋਲ ਹੈ ਅਸੀਂ ਲਗਾਤਾਰ ਆਪਣਾ ਤਾਲਮੇਲ ਬਣਾ ਕੇ ਰੱਖਿਆ ਹੋਇਆ ਹੈ ਔਰ ਕੋਈ ਪੈਨਿਕ ਵਾਲੀ ਸਥਿਤੀ ਕੋਈ ਨਾ ਹੈ ਨਾ ਆਪਣ ਨੂੰ ਬਣਾਨੀ ਚਾਹੀਦੀ ਹੈ ਤਾਂ ਕਰਕੇ ਕਿਸੇ ਤਰ੍ਹਾਂ ਦੀ ਅਫਵਾਹਾਂ ਦੇ ਵਿੱਚ ਨਾ ਆਪ ਪਹਿਣਾ ਚਾਹੀਦਾ ਹੈ ਨਾ ਹੀ ਫਲਾਣਾ ਚਾਹੀਦਾ ਹੈ ਇਹ ਕਾਨੂੰਨੀ ਅਪਰਾਧ ਹੈ ਇਹਦੇ ਉਤੇ ਸਖਤ ਕਾਰਵਾਈ ਕੀਤੀ ਜਾਵੇ ਧੰਨ